ਮਾਨ ਜੋ ਕਿ ਐਸਐਸਪੀ ਸਾਹਿਬ ਜੀ ਵੱਲੋਂ ਇਹ ਹੁਕਮ ਹੋਇਆ ਸੀ ਤੇ ਸ਼ਹਿਰ ਦੇ ਵਿੱਚ ਫਲਾਈਂਗ ਮਾਰਚ ਸਿਟੀ ਵਾਲੇ ਤੇ ਅਸੀਂ ਜੁਆਇੰਟ ਕਰ ਰਹੇ ਹਾਂ ਜੀ ਇਹਦੇ ਵਿੱਚ ਜਿਹੜਾ ਕੋਈ ਮਾੜਾ ਅਨਸਰ ਹੈ ਉਹਨੂੰ ਪਿਆ ਰਹੇ ਹਾਂ ਜਾਂ ਉਹ ਜੋ ਵੀ ਦੇਖੂ ਜਨੇਦਾ ਸਾਨੂੰ ਉਹਨੂੰ ਬੰਡ ਕਰ ਰਹੇ ਹਾਂ ਸਰ ਕੀ ਮਾੜੇ ਅਨਸਰਾਂ ਨੂੰ ਕੀ ਤੁਹਾਡੇ ਵੱਲੋਂ ਵੀ ਮੈਸੇਜ ਆਦੇ ਹਾਤੀ ਇਲਾਕੇ ਮਾੜੇ ਅਨਸਰਾਂ ਨੂੰ ਇਹ ਹੈ ਕਿ ਧਾਤੀ ਇਲਾਕੇ ਦੇ ਵਿੱਚ ਵੀ ਸਾਡੀਆਂ ਪੈਟਰੋਲਿੰਗ ਚੱਲ ਰਹੀਆਂ 112 ਵੀ ਚੱਲ ਰਹੀ ਹੈ ਸਾਡੀ ਟਾਈਮ ਗਾਈ ਅਸੀਂ ਨਾਕੇ ਵੀ ਲਗਾ ਰਹੇ ਹਾਂ ਜੀ ਤੇ ਜਿਹੜਾ ਵੀ ਕੋਈ ਮਾੜਾ ਅਨਸਰ ਮਿਲਦਾ ਉਹਤੇ ਬੰਦੀ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਨਸ਼ੇ ਵਾਲੇ ਆ ਉਹ ਕਾਫੀ ਹੱਦ ਤੱਕ ਅਸੀਂ ਖਤਮ ਕਰ ਚੁੱਕੇ ਆ ਜਿਹੜਾ ਕੋ ਹੈਗਾ ਉਹਨਾਂ ਨੂੰ ਇਹੀ ਸਮਝਾਦੇ ਕਿ ਜਾਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ ਅਸੀਂ ਉਹਨਾਂ ਨੂੰ ਤੇ ਜਾਂ ਉਹਨਾਂ ਨੂੰ ਦਵਾਈ ਦਵਾ ਰਹੇ ਆ ਜੀ ਐ ਜਿਹੜੇ ਸਦਰ ਖਾਣੇ ਨੂੰ ਵੀ ਨਫਰੀ ਮਿਲੀ ਆ ਜੀ ਜੁਆਇੰਟ ਆ ਸਾਡੀ ਜੀ ਸਬਡੂ ਜਿੰਦੀ ਜੁਆਇੰਟ ਨਫਰੀ ਆ ਜੀ ਪਰ ਸਭ ਤੋਂ ਨਸ਼ਿਆਂ ਦਾ ਜਿਹੜਾ ਹੈਗਾ ਘੜ ਮੰਨਿਆ ਜਾਂਦਾ ਸੀ ਪਿੰਡ ਸੰਕਰ ਉਹਦੇ ਵਿੱਚ ਜਿਹੜਾ ਹੈਗਾ ਜੁੱਧ ਨਸ਼ਾ ਵਿਰੋਧ ਤੇ ਸਿਹਤ ਜਿਹੜਾ ਹੈਗਾ ਕਿੰਨਾ ਅਸਰ ਮਿਲ ਰਿਹਾ ਹੈ 100% ਜੀ ਉੱਥੇ ਉਹਨੂੰ ਕੋਈ ਵੀ ਇਦਾਂ ਦਾ ਬੰਦਾ ਨਹੀਂ ਮਿਲਦਾ ਜਿਹੜਾ ਦਾ ਨਸ਼ਾ ਉਹ ਕਿਉਂਕਿ ਜਿੰਨੇ ਵੀ ਮੇਨ ਵੱਡੇ ਸੀ ਸਾਰੇ ਉਹਨਾਂ ਤੇ ਗੁਫਤਾਰੀਆਂ ਕਰਕੇ ਉਹ ਅੰਦਰ ਦਿੱਤੇ ਗਏ ਉਹਨਾਂ ਆ ਜਿਹੜਾ 플ੈਗ ਮਾਰਕਟੇ ਜਾ ਰਿਹਾ ਕੀ ਕਰ ਇਹ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਬਿਰਕ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਉਸ ਤੋਂ ਇਲਾਵਾ ਜਿਹੜੇ ਵੀ ਮੁਜਰਮ ਬਾਹਰ ਘੁਮਰੇ ਨੇ ਤੇ ਲੋਕਾਂ ਦੇ ਵਿੱਚ ਜਿਹੜਾ ਕਿ ਕੰਫਰਟੇਬਲ ਹੋਣ ਲੋਕ ਤੇ ਲੌਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਸਾਡੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ ਇਹ ਤਾਂਕੀ ਭੈਣੇ ਅਨਸਰ ਜਿਹੜੇ ਘੁੰਮ ਰਹੇ ਐ ਬੇਖੌਫ ਹੋ ਕੇ ਉਹਨਾਂ ਦੇ ਨੱਥ ਪਾਈ ਜਾ ਸਕੇ ਇਸ ਤੋਂ ਇਲਾਵਾ ਅਸੀਂ ਸਾਡੇ ਵੱਲੋਂ ਨੇ ਨਾਕਾਬੰਦੀ ਕੀਤੀ ਜਾਏਗੀ ਤੇ ਜਿਹੜੇ ਵੀ ਟ੍ਰੈਫਿਕ ਦਾ ਨਿਯਮਾਂ ਦੀਆਂ ਉਲੰਘਣਾ ਕਰਦੇ ਐ ਉਹਨਾਂ ਦੇ ਖਿਲਾਫ ਜਾਂ ਕੋਈ ਵੀ ਬੰਦੇ ਜਿਹੜੇ ਗਲਤ ਘੁੰਮ ਰਹੇ ਐ ਉਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਪਿਛਲੇ ਦਿਨ ਐਸਐਸਪੀ ਸਾਹਿਬ ਆਏ ਸੀ ਉਹਨਾਂ ਨੇ ਉਹੀ ਮੰਗ ਕੀਤੀ ਸੀ ਜਿਹੜੀ ਐ ਨਫਰੀ ਆ ਉਹ ਬਹੁਤ ਘਟਿਆ ਲੱਗਦਾ ਹੈ ਕਿ ਉਹਨਾਂ ਵੱਲੋਂ ਇਹ ਮਿਹਰਬਾਨੀ ਹੋਈ ਹੈ ਬਿਲਕੁਲ ਜੀ ਨਕਉਦਰ ਆਏ ਸੀ ਕਿ ਮਾਂਜੋਗ ਐਸਐਸਪੀ ਸਾਹਿਬ ਤੁਹਾਡੇ ਵੱਲੋਂ ਕੁਝ ਡਿਮਾਂਡ ਰੱਖੀ ਗਈ ਸੀ ਉਹਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਕੋ ਜਦੋਂ ਵੀ ਕੋਈ ਐਕਸਟਰਾ ਫੋਰਸ ਹੁੰਦੀ ਆ ਉਹ ਨਕਉਦਰ ਨੂੰ ਪ੍ਰੋਵਾਈਡ ਕਰਾਈ ਜਾਂਦੀ ਆ ਹਰ ਇੱਕ ਸਬਡਿਵੀਜ਼ਨ ਨੂੰ ਪ੍ਰੋਵਾਈਡ ਕਰਾਈ ਜਾਂਦੀ ਆ ਉਸੇ ਰਿਗਾਰਡਿੰਗ ਅੱਜ ਨਕਉਦਰ ਨੂੰ ਪ੍ਰੋਵਾਈਡ ਕਰਾਈ ਗਈ ਤੇ ਉਸ ਫੋਰਸ ਦਾ ਹੀ ਸਾਡੇ ਵੱਲੋਂ ਪ੍ਰੋਪਰ ਯੂਟਿਲਾਈਜੇਸ਼ਨ ਕੀਤਾ ਜਾ ਰਿਹਾ ਪ੍ਰੋਪਰ ਨਾਕਾਬੰਦੀ ਕੀਤੀ ਜਾ ਰਹੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਸਰ ਫਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ ਲਗਾਤਾਰ ਨਾਕਾਬੰਦੀ ਕੀਤੀ ਜਾ ਰਹੀ ਹੈ ਪਰ ਜਿਹੜੇ ਕੁਝ ਨੌਜ ਉਹ ਬਿਨਾਂ ਨੰਬਰਾਂ ਤੋਂ ਜਿਹੜੇ ਹੈਗਾ ਮੋਟਰਸਾਈਕਲਾਂ ਤੇ ਘੁੰਮ ਰਹੇ ਨੇ ਹਥਿਆਰ ਲੈ ਕੇ ਘੁੰਮ ਰਹੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੰਪੀਟ ਕੀਤਾ ਜਾਊਗਾ ਨਹੀਂ ਜੀ ਜਿਵੇਂ ਜਦੋਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਂਦੀ ਹੈ ਚਾਹੇ ਉਹ ਬੰਦਾ ਵਿਦਆਊਟ ਉਹਦੇ ਵਿੱਚ ਹੈਗਾ ਨੰਬਰ ਪਲੇਟ ਹੈ ਜਾਂ ਕੋਈ ਹਥਿਆਰ ਲੈ ਕੇ ਘੁੰਮ ਰਿਹਾ ਹੈ ਸਾਡੀ ਰਾਉਂਡ ਦਾ ਕਲੌਕ ਸਾਡੀ ਟੀਮ ਚੱਲਦੀ ਹੈ ਤੇ ਉਹਨੂੰ ਉਹਨਾਂ ਨੂੰ ਨਾਲ ਦੇ ਨਾਲ ਹੀ ਰਾਉਂਡ ਅਪ ਕੀਤਾ ਜਾਂਦਾ ਹੈ ਪ੍ਰੋਪਰ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਡੇਲੀ ਪੱਧਰ ਤੇ ਸਾਡੇ ਨਕੂਦਰ ਸਦਰ ਦੇ ਤਿੰਨ ਥਾਣੇ ਨੇ ਨਕੂਦਰ ਸਦਰ ਨਕੂਦਰ ਸਿਟੀ ਤੇ ਨੂਰਮਲ ਤਿੰਨੋਂ ਥਾਣਿਆਂ ਦੇ ਵਿੱਚ ਪ੍ਰੋਪਰ ਨਾਕਾਬੰਦੀ ਕੀਤੀ ਜਾਂਦੀ ਹੈ ਇੰਪਾਉਂਡ ਕੀ ਜਾਂ ਕਿਤੇ ਜਾਂਦੇ ਆ ਵਹੀਕਲਸ ਇਹ ਰੂਟੀਨ ਦਾ ਪ੍ਰੋਸੈਸ ਹੈ ਵੱਤ ਤੋਂ ਵੱਤ ਕੀਤਾ ਜਾਂਦਾ ਸਾਡੇ ਵੱਲੋਂ ਸਾਡੇ ਇਵਨ ਡਿਊਟੀ ਅਫਸਰ ਜਦੋਂ ਬਾਹਰ ਜਾਂਦੇ ਆ ਰੂਟੀਨ ਦੇ ਵਿੱਚ ਵੀ ਜਦੋਂ ਕਿਤੇ ਜਾਂਦੇ ਆ ਤੇ ਕੋਈ ਵੀ ਐਦਾਂ ਦਾ ਵਹੀਕਲ ਦੇਖ ਜਾਂਦਾ ਤੇ ਉਹਨੂੰ ਨਾਲ ਦੇ ਨਾਲ ਹੀ ਉਹ ਇੰਪਾਉਂਡ ਕੀਤਾ ਜਾਂਦਾ ਤੇ ਬੰਦੇ ਰੌਂਡ ਅਪ ਕੀਤਾ ਜਾਂਦਾ ਸਰ ਕਈ ਪਾਰਕਿੰਗ ਸਟਾਨ ਹੈਗੇ ਆ ਜਿੱਥੇ ਆ ਕੇ ਜਿਹੜੇ ਹੈਗੇ ਆ ਮਜਰਮ ਹੈਗੇ ਆ ਸਕੂਟਰ ਮੋਟਰਸਾਈਕਲ ਜਿਹੜੇ ਚੋਰੀ ਦੇ ਹੁੰਦੇ ਨੇ ਉਹ ਆ ਕੇ ਖੜੇ ਕਰਕੇ ਚੱਲ ਜਾਂਦੇ ਨੇ ਇਹਦੇ ਬਾਰੇ ਵੀ ਕੋਈ ਧਿਆਨ ਹੈਗਾ ਬਿਲਕੁਲ ਜੀ ਸਾਡੇ ਕੁਛ ਇੱਕ ਐਦਾਂ ਦੇ ਪਲੇਸ ਹੈਗੇ ਜਿੱਥੇ ਅਬਾਂਡਨਟ ਅਬਾਂਡਨਟ ਪਲੇਸ ਹੈ ਜਿੱਥ ਇਹ ਸਸਪੈਕਟਿਡ ਪਰਸਨ ਕੋ ਉਮਰਿਆ ਜਿੱਦਾ ਗगन پارک ਦੇ ਨੇੜੇ ਹੈਗਾ ਪਿੱਛੇ نیشنل ਕਾਲਜ ਆ ਉਧਰ نیشنل ਪੁਲੀ ਹੈ ਤੇ ਸਾਡੀਆਂ ਟੀਮਾਂ ਉੱਥੇ ਵੀ ਦਿਨ ਚ ਇੱਕ ਦੋ ਰੂਟੀਨ ਦੇ ਵਿਜ਼ਿਟ ਉੱਥੇ ਦੇ ਹੁੰਦੇ ਆ ਮਾਰਾ ਅਨਸਰਾਂ ਨੂੰ ਕੀ ਮੈਸੇਜ ਆ ਮੈਸੇਜ ਆਇਆ ਜੀ ਅਸੀਂ ਕੋਈ ਰਹਿਣ ਨਹੀਂ ਦੇਣਾ ਮਾਰਾ ਅਨਸਰ ਬਾਹਰ